ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Today Punjab Weather ਵਿੱਚ ਤੁਹਾਡਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੀ ਕਿ ਅੱਜ ਦਾ ਮੌਸਮ ਪੰਜਾਬ ਦਾ ਕਿੱਦਾਂ ਦਾ ਰਹੇਗਾ। ਜਿਵੇਂ ਕਿ ਤੁਸੀਂ ਪੰਜਾਬ ਦੀਆਂ ਸਿੱਧੀਆਂ ਸੈਟੇਲਾਈਟ ਤਸਵੀਰਾਂ ਦੇਖ ਸਕਦੇ ਹੋ, ਇਹਨਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੰਜਾਬ ਲਗਭਗ ਧੁੰਦ ਦੀ ਚਪੇਟ ਦੇ ਵਿੱਚ ਹੈ ਤੇ ਧੁੰਦ ਲਗਭਗ 11-12 ਵਜੇ ਤੱਕ ਬਣੀ ਰਹੇਗੀ ਇਸੇ ਤਰ੍ਹਾਂ ਹੀ। ਜੇਕਰ ਧੁੱਪ ਦੀ ਗੱਲ ਕਰੀਏ ਤਾਂ ਧੁੱਪ ਇਸ ਕੱਲ੍ਹ ਵਾਂਗੂ ਹੀ ਰਹੇਗੀ, ਮਤਲਬ ਕਿ ਮੱਠੀ ਮੱਠੀ ਧੁੱਪ ਰਹੇਗੀ, ਕੋਈ ਜ਼ਿਆਦਾ ਧੁੱਪ ਦੇ ਆਸਾਰ ਨਹੀਂ ਹਨ। ਘੱਟ ਨਿਕਲਣ ਦੇ ਕਾਰਨ ਪੰਜਾਬ ਦੇ ਵਿੱਚ ਟੈਂਪਰੇਚਰ ਦੇ ਵਿੱਚ ਗਿਰਾਵਟ ਜ਼ਰੂਰ ਨਜ਼ਰ ਆਵੇਗੀ ਅਤੇ ਆਪਾਂ ਨੂੰ ਠੰਡ ਦਾ ਮਾਹੌਲ ਵਧੀਆ ਬਣਿਆ ਰਹੇਗਾ। ਟੈਂਪਰੇਚਰ ਦੀ ਗੱਲ ਕਰੀਏ ਤਾਂ ਦੁਪਹਿਰ ਦੇ ਸਮੇਂ ਟੈਂਪਰੇਚਰ 18 ਤੋਂ 19 ਡਿਗਰੀ ਅਤੇ ਰਾਤ ਦੇ ਸਮੇਂ 7 ਤੋਂ 8 ਡਿਗਰੀ ਦੇਖਿਆ ਜਾ ਸਕਦਾ ਹੈ। ਹਵਾਵਾਂ ਉੱਤਰ ਪੱਛਮੀ ਹਵਾਵਾਂ ਚੱਲਣਗੀਆਂ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਠੰਡ ਦਾ ਮਾਹੌਲ ਇਸੇ ਤਰ੍ਹਾਂ ਹੀ ਬਰਕਰਾਰ ਰਹੇਗਾ। ਬੱਦਲਵਾਈ ਦੀ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਲਗਭਗ ਮਾਹੌਲ ਬੱਦਲਵਾਈ ਦਾ ਕੁਝ ਨਹੀਂ, ਮੌਸਮ ਬਿਲਕੁਲ ਸਾਫ਼ ਹੈ, ਮੌਸਮ ਦੇ ਵਿੱਚ ਕੋਈ ਹਲਚਲ ਨਹੀਂ ਹੈ। ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਊਗੀ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।